ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ।
ਆਪਣਾ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਅਹ, ਜਥੇਦਾਰ ਜਿੰਨੇ ਸਬਾਨ ਜਥੇਦਾਰ ਸਾਹਿਬਾਨ ਨੇ ਪੰਜਾਬ ਦੇ ਵਿੱਚ, ਸਾਰਿਆਂ ਵੱਲੋਂ ਬਹੁਤ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਹੈ, ਪਿਛਲੇ ਪੱਚੀ ਦਿਨਾਂ ਤੋਂ ਚੱਲ ਰਹੀਆਂ।
ਠੀਕ ਹੈ ਜੀ।
ਤੇ ਅੱਜ ਇੱਥੇ ਬਾਰਡਰ ਏਰੀਏ ਤੇ ਮਹਾਂਪੁਰਸ਼ਾਂ ਨੇ, ਬਾਬਾ ਜੀ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਹੋਣਾਂ ਕਿਹਾ ਕਿ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ, ਕੀਰਤਨੀ ਸਿੰਘ ਨੇ, ਤੇ ਉਹਨਾਂ ਦੀ ਵੀ ਜਾ ਕੇ ਘਰ ਘਰ ਜਾ ਕੇ ਉਹਨਾਂ ਨੂੰ ਵੀ ਇਹ ਜੋ ਵੀ ਸਰਦਾ ਬਣਦਾ ਉਹਨਾਂ ਨੂੰ ਦਿੱਤਾ ਜਾਵੇ।
ਹਾਂਜੀ। ਹਾਂਜੀ।
ਤੁਸੀਂ ਅੱਜ ਇੱਥੇ ਤਕਰੀਬ ਸੌ ਪਿੰਡਾਂ ਦੇ ਜਿਹੜੇ ਗ੍ਰੰਥੀ ਸਾਹਿਬਾਨ ਨੇ, ਬਾਰਡਰ ਏਰੀਏ ਤੇ ਬਿਲਕੁਲ ਅਸੀਂ ਖੜੇ ਆ ਜੀ, ਪਿੰਡ ਰੱਤਾ, ਜਿੱਥੇ ਦਸ ਦਸ ਫੁੱਟ ਪਾਣੀ ਆਇਆ ਸੀ ਤੇ ਲਾਗੇ ਲਾਗੇ ਜਿੰਨੇ ਵੀ ਪਿੰਡ ਦੀ ਫਸਲਾਂ ਮਰ ਗਈਆਂ, ਤੇ ਮਹਾਂਪੁਰਸ਼ਾਂ ਨੇ ਇਹ ਇਹ ਹੁਕਮ ਕੀਤਾ ਸੀਗਾ ਤੇ ਅੱਜ ਤੁਹਾਡੇ ਸਹਿਯੋਗ ਦੇ ਨਾਲ ਤਕਰੀਬਨ ਸੌ ਪਿੰਡਾਂ ਦੇ ਜਿਹੜੇ ਗ੍ਰੰਥੀ ਸਿੰਘ ਸਾਹਿਬਾਨ ਨੇ ਹੋਰ ਕਵੀਸ਼ਰ ਢਾਡੀ ਨੇ, ਉਹ ਵੀ ਸਾਰਿਆਂ ਨੂੰ ਅੱਜ ਜਿਹੜੀਆਂ ਰਸਤਾ ਬਸਤਾ, ਭਾਵੇਂ ਉਹ ਅਹ, ਤਲਾਈਆਂ ਨੇ, ਕੰਬਲ ਨੇ, ਘਰ ਦਾ ਰਾਸ਼ਨ ਆ, ਤੇ ਇਹ ਗੁਰੂ ਸਾਹਿਬ ਦੇ ਮਹਾਰਾਜ ਹੁਕਮ ਦੇ ਨਾਲ ਹੀ ਇਹ ਵੰਡੀਆਂ ਜਾ ਰਹੀਆਂ ਜੀ।
ਹਾਂਜੀ। ਜੀ। ਹਾਂਜੀ। ਬਿਲਕੁਲ।
ਤੇ ਅਸੀਂ ਆਪਣੇ ਆਪ ਨੂੰ ਬੜੇ ਸੁਭਾਗੇ ਪ੍ਰਾ- ਆਪਣਾ ਸਮਝਦੇ ਹਾਂ ਕਿ ਗੁਰੂ ਘਰ ਦੇ ਇਹ ਸੇਵਾਦਾਰ ਜਿਹੜੇ ਨੇ, ਉਹਨਾਂ ਦੀ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਜਿਹੜੀ ਸਰਦੀ ਬਣਦੀ ਉਹਨਾਂ ਦੇ ਸੇਵਾ ਕੀਤੀ ਜਾ ਰਹੀ ਹੈ।
ਕਿਰਪਾ ਕਰੇ। ਇਹਦਾ ਮਤਲਬ ਹੈ ਭਈ ਗੁਰੂ ਮਹਾਰਾਜ ਦੀ ਨਿਗਾਹ ਵਿੱਚ ਇਹ ਸਿੰਘ ਹੈਗੇ ਨੇ। ਤੁਹਾਡੀ ਪ੍ਰੇਰਣਾ, ਮਹਾਰਾਜ ਕਿਰਪਾ ਕਰੇ। ਅਹ ਗੁਰਦੁਆਰਾ ਲੰਗਰ ਅਹ ਸਾਹਿਬ ਡੇਰਾ ਬਾਬਾ ਨਿਧਾਨ ਸਿੰਘ, ਡੇਰਾ ਬਾਬਾ ਨਿਧਾਨ ਸਿੰਘ ਜੀ, ਦੱਖਣ ਦੀ ਧਰਤੀ ਤੋਂ, ਹਜੂਰ ਸਾਹਿਬ ਤੋਂ, ਐਡੀ ਦੂਰੋਂ ਮਤਲਬ ਉਹਨਾਂ ਦੇ ਖਿਆਲ ਵਿੱਚ ਆਇਆ, ਮੈਨੂੰ ਨਹੀਂ ਪਤਾ ਕਿਹੜੇ ਢੰਗ ਦੇ ਨਾਲ ਆਇਆ, ਜਾਂ ਤੁਹਾਡੀ ਪ੍ਰੇਰਣਾ ਜਾਂ ਮੇਰੇ ਵੀਰ ਜੀ ਦੀ ਪ੍ਰੇਰਣਾ। ਮਹਾਰਾਜ ਕਿਰਪਾ ਕਰੇ। ਕਿਸੇ ਤਰ੍ਹਾਂ ਵੀ ਹੋਇਆ ਭਈ ਇਹ ਚੇਤੇ ਵਿੱਚ ਆ ਗਏ ਭਈ ਗ੍ਰੰਥੀ ਸਾਹਿਬਾਨਾਂ ਦਾ ਵੀ ਕੋਈ ਨਾ ਕੋਈ ਪੱਲਾ ਫੜਨ ਵਾਲਾ ਹੋਣਾ ਚਾਹੀਦਾ, ਉਹਨਾਂ ਦੀ ਵੀ ਬਾਂਹ ਫੜਨ ਵਾਲਾ ਕੋਈ ਨਾ ਕੋਈ ਹੋਣਾ ਚਾਹੀਦਾ।
ਜੀ ਜੀ
ਧੰਨਵਾਦ ਬਾਬਾ ਨਰਿੰਦਰ ਸਿੰਘ ਜੀ ਤੇ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਭਾਈ ਰੁਪਿੰਦਰ ਸਿੰਘ ਜੀ ਸ਼ਾਮਪੁਰਾ ਦੇ ਪ੍ਰੇਰਣਾ ਸਦਕਾ ਅਤੇ ਜਥੇਦਾਰ ਬਾਬਾ ਹੁਸ਼ਿਆਰ ਸਿੰਘ ਜੀ ਭੁੱਲਰ, ਜਿਨ੍ਹਾਂ ਦੀ ਇਹ ਰਹਿਨਮਾਈ ਥੱਲੇ ਸਾਰੀ ਰਸਦ ਵੰਡੀ ਗਈ ਹੈ।
ਹਾਂਜੀ।
ਤਕਰੀਬਨ ਤਕ- ਤਕਰੀਬਨ ਸੌ ਪਿੰਡ ਦੇ ਵਿੱਚ ਇਹ ਜਿਹੜੇ ਪਾਠੀ ਸਾਹਿਬਾਨ ਨੇ, ਗ੍ਰੰਥੀ ਸਾਹਿਬਾਨ ਨੇ, ਜਾਂ ਗੁਰੂ ਮਹਾਰਾਜ ਦੇ ਕੀਰਤਨੀਏ ਨੇ, ਜਾਂ ਢਾਡੀ ਨੇ, ਜਾਂ ਪ੍ਰਚਾਰਕ ਨੇ, ਕਥਾਵਾਚਕ ਨੇ, ਉਹਨਾਂ ਨੂੰ ਰਸਦਾਂ ਵੰਡੀਆਂ ਗਈਆਂ। ਮਹਾਰਾਜ ਕਿਰਪਾ ਕਰੇ। ਅਸੀਂ ਤੇ ਕਹਾਂਗੇ ਭਈ ਉਹ ਡੇਰਾ ਆਬਾਦ ਹੀ ਰਹੇ। ਇਸੇ ਤਰ੍ਹਾਂ ਜਦੋਂ ਕੋਈ ਮੁਸ਼ਕਲ ਆਉਂਦੀ ਹੈ ਤੇ ਇਹਨਾਂ ਸਿੰਘਾਂ ਦੀ ਉਹ ਬਾਂਹ ਫੜਦਾ ਰਹੇ।